ਫੈਡਰਲ ਸਰਕਾਰ ਵਿੱਚ ਨੌਕਰੀਆਂ ਕਟੌਤੀ, ਹਜ਼ਾਰਾਂ ਕਰਮਚਾਰੀਆਂ ਨੂੰ ਨੋਟਿਸ ਜਾਰੀ। ਦੱਸ ਦਈਏ ਕਿ ਕੈਨੇਡਾ ਦੇ ਫੈਡਰਲ ਸਰਕਾਰ ਨੇ ਅਗਲੇ 3 ਸਾਲਾਂ ਵਿੱਚ ਪਬਲਿਕ ਸਰਵਿਸ ਨੂੰ ਲਗਭਗ 16,000 ਅਸਾਮੀਆਂ ਘਟਾਉਣ ਦਾ ਫੈਸਲਾ ਕੀਤਾ ਗਿਆ। ਇਸ ਤੋਂ ਬਾਅਦ ਹਜ਼ਾਰਾਂ ਸਰਕਾਰੀ ਕਰਮਚਾਰੀਆਂ ਨੂੰ ਵਰਕਫੋਰਸ ਐਡਜਸਟਮੈਂਟ ਨੋਟਿਸ ਭੇਜੇ ਗਏ ਨੇ, ਜਿਸ ਦਾ ਮਤਲਬ ਹੈ ਕਿ ਉਹਨਾਂ ਦੀ ਨੌਕਰੀ ਜਾਂ ਰੋਲ ਬੰਦ ਹੋ ਸਕਦਾ ਜਾਂ ਫਿਰ ਖਤਮ ਵੀ ਹੋ ਸਕਦਾ। ਇਹ ਕਟੌਤੀ 2025 ਦੀ ਖਰਚਾ ਸਮੀਖਿਆ ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਪਹਿਲੇ ਬਜਟ ਤੋਂ ਬਾਅਦ ਹੋ ਰਹੀ ਹੈ। ਸਰਕਾਰ ਦਾ ਟੀਚਾ 2029 ਤੱਕ ਫੈਡਰਲ ਵਰਕਫੋਰਸ ਨੂੰ ਘਟਾ ਕੇ 3.33 ਲੱਖ ਕਰਮਚਾਰੀਆਂ ਤੱਕ ਲਿਆਉਣਾ ਹੈ। ਸਭ ਤੋਂ ਵੱਧ ਅਸਰ ਆਟਵਾ ਅਤੇ ਗੈਟੀਨੋ ਇਲਾਕਿਆਂ ਦੇ ਵਿੱਚ ਪੈ ਰਿਹਾ ਹੈ। ਹੁਣ ਤੱਕ ਮਿਲੀ ਜਾਣਕਾਰੀ ਮੁਤਾਬਕ Health Canada, Statistic Canada, Innovation, Science, Economic Development ਤੇ ਜਿਹੜੇ ਕਿ ਪਬਲਿਕ ਸਰਵਿਸਿਜ਼ ਤੇ ਇਸ ਦੇ ਨਾਲ ਹੀ ਜਿਹੜੇ ਦੱਸ ਦਈਏ ਕਿ ਟੈਕਨੋਲੋਜੀ ਬੋਰਡ, ਨੇਚਰ ਰਿਸੋਰਸਸ ਅਤੇ ਇਸ ਦੇ ਨਾਲ ਤੇ ਕੁਝ ਮਿਊਜ਼ੀਅਮਾਂ ਦੇ ਵਿੱਚ ਵੀ ਇਸ ਦੀ ਜਿਹੜੀਆਂ ਨੌਕਰੀਆਂ ਨੇ ਉਹ ਘਟ ਰਹੀਆਂ ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਯੂਨੀਅਨਾਂ ਦੇ ਇਸ ਫੈਸਲੇ ਦੇ ਖਿਲਾਫ ਕਾਫੀ ਲੋਕ ਨੇ ਅਤੇ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ।